ਪਹਿਲਗਾਮ ਹਮਲੇ ਦੀਆਂ ਪਰਤਾਂ ਇੱਕ ਵਾਰ ਫਿਰ ਤੋਂ ਜਿਹੜੀਆਂ ਖੁੱਲਣ ਲੱਗੀਆਂ ਨੇ ਤੇ ਇਸ ਦੀ ਜਾਂਚ ਆ ਜਿਹੜੀ ਉਹ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਤੇ ਜਿੱਥੇ ਪਹਿਲਗਾਮ ਵਿੱਚ ਆਰਾਮ ਨਾਲ ਜਿਹੜੇ ਚਾਰ ਅੱਤਵਾਦੀ ਆ ਕੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਨੇ, ਤਾਂ ਉਸ ਦੇ ਪਿੱਛੇ ਦਾ ਅਸਲ ਜਿਹੜਾ ਸੱਚ ਆ ਉਹ ਜਾਣਨ ਦੇ ਲਈ ਏਜੰਸੀਆਂ ਜਿਹੜੀਆਂ ਇੰਟੈਲੀਜੈਂਸ ਫੋਰਸ ਹੈ ਜਿਹੜੀ ਉਹ ਵੱਡੇ ਪੱਧਰ ਤੇ ਜਿਹੜੀ ਆ ਜਾਂਚ ਪੜਤਾਲ ਕਰ ਰਹੀ ਆ। ਇੰਟੈਲੀਜੈਂਸ ਖੂਫੀਆ ਜਿਹੜੇ ਏਜੰਸੀਆਂ ਨੇ ਉਹਨਾਂ ਵੱਲੋਂ ਹਰ ਪੱਖ ਤੋਂ ਜਿਹੜੀ ਆ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਕਰੀਬ 15 ਜਿਹੜੇ ਜਣੇ ਨੇ ਉਹ ਇਸ ਮਾਮਲੇ ਨਾਲ ਜੁੜੇ ਹੋਏ ਸਾਹਮਣੇ ਆਏ ਨੇ। ਤਾਂ ਦੱਸ ਦਈਏ ਕਿ ਪਹਿਲਗਾਮ 'ਚ ਜੋ ਹਮਲਾ ਹੋਇਆ ਹੈ ਤਾਂ ਉਹ 15 ਜਣੇ ਜਿਹੜੇ ਕਿ ਅੱਤਵਾਦੀਆਂ ਦੇ ਮਦਦ ਕਰਨ ਦਾ ਜਿਨ੍ਹਾਂ ਤੇ ਖਦਸ਼ਾ ਹੈ, ਤਾਂ ਉਹਨਾਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਤਾਂ ਜਿੱਥੇ ਦੋ ਜਿਹੜੇ ਅੱਤਵਾਦੀ ਨੇ ਉਹਨਾਂ ਦੇ ਘਰ ਢਹਿ ਢੇਰੀ ਕੀਤੇ ਗਏ ਨੇ ਜੰਮੂ ਕਸ਼ਮੀਰ 'ਚ, ਤਾਂ ਦੂਜੇ ਪਾਸੇ ਹੁਣ ਇਸ ਹਮਲੇ ਦੀਆਂ ਤਾਰਾਂ ਕਿੱਥੇ-ਕਿੱਥੇ ਜੁੜੀਆਂ ਨੇ, ਅੱਤਵਾਦੀਆਂ ਦੇ ਸੰਪਰਕ ਕਿੱਥੇ-ਕਿੱਥੇ ਹੋਏ ਨੇ, ਉਹ ਸਾਰੀ ਜਾਂਚ ਪੜਤਾਲ ਹੈ ਜਿਹੜੇ ਵੱਡੇ ਪੱਧਰ ਤੇ ਚੱਲ ਰਹੀ ਹੈ। ਜਿੱਥੇ ਇੱਕ ਪਾਸੇ ਪੂਰੇ ਦੇਸ਼ ਵਿੱਚ ਜਿਹੜੇ ਆ ਗੁੱਸਾ ਇਸ ਹਮਲੇ ਨੂੰ ਲੈ ਕੇ, ਤਾਂ ਦੂਜੇ ਪਾਸੇ ਉਹਨਾਂ ਲੋਕਾਂ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਜਿਹੜੇ ਲੋਕਾਂ ਨੇ ਕਿਤੇ ਨਾ ਕਿਤੇ ਦੇਸ਼ ਨਾਲ ਗੱਦਾਰੀ ਕੀਤੀ ਹੈ ਤੇ ਗੱਦਾਰੀ ਕਰਕੇ ਅੱਤਵਾਦੀਆਂ ਨੂੰ ਮਦਦ ਦਿੱਤੀ ਹੈ। ਤਾਂ ਹੁਣ ਜਾਣਕਾਰੀ ਮਿਲ ਰਹੀ ਹੈ ਕਿ 15 ਲੋਕ ਜਿਹੜੇ ਆ ਉਹਨਾਂ ਦੀ ਪਹਿਚਾਣ ਹੋਈ ਹੈ ਜਿਹੜੇ ਕਿ ਅੱਤਵਾਦੀਆਂ ਦੀ ਜਿਨ੍ਹਾਂ ਨੇ ਮਦਦ ਕੀਤੀ ਹੈ। ਤਾਂ ਉਹਨਾਂ ਦੀ ਜਾਂਚ ਪੜਤਾਲ ਕਰਕੇ ਹੁਣ ਅਗਲੇਰੀ ਕਾਰਵਾਈ ਦੀ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ। ਤਾਂ ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਵਾਰਦਾਤ ਹੁੰਦੀ ਹੈ ਤਾਂ ਉਸ ਏਰੀਏ 'ਚ ਲੋਕਾਂ ਨੂੰ ਜ਼ਰੂਰ ਪੁੱਛ ਪੜਤਾਲ ਕੀਤੀ ਜਾਂਦੀ ਹੈ। ਹਾਲਾਂਕਿ ਬਹੁਤ ਸਾਰੇ ਜਿਹੜੇ ਕਸ਼ਮੀਰੀ ਅਜਿਹੇ ਲੋਕ ਸੀ ਜਿਨ੍ਹਾਂ ਨੇ ਆਪ ਮੁਹਾਰੇ ਗੋਲੀਆਂ ਦੀ ਬੌਛਾੜ ਹੇਠ ਵੀ ਜਿਹੜੀ ਆ ਉਹ ਲੋਕਾਂ ਦੀ ਮਦਦ ਕੀਤੀ ਤੇ ਲੋਕਾਂ ਨੂੰ ਉੱਥੋਂ ਕੱਢਿਆ, ਪਰ ਅਜਿਹੇ ਵਿੱਚ ਉਹ ਲੋਕ ਵੀ ਹੁੰਦੇ ਆ ਜਿਹੜੇ ਕਿ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦਾ ਸਹਾਰਾ ਬਣਦੇ ਨੇ ਅਤੇ ਉਸ ਨੂੰ ਕਿਸੇ ਤਰ੍ਹਾਂ ਦੀ ਖੁਫੀਆ ਜਾਣਕਾਰੀ ਵੀ ਦਿੰਦੇ ਰਹਿੰਦੇ ਨੇ। ਤਾਂ ਉਹਨਾਂ ਲੋਕਾਂ ਦਾ ਪਤਾ ਲਗਾਉਣ ਦੇ ਲਈ ਏਜੰਸੀਆਂ ਲੱਗੀਆਂ ਹੋਈਆਂ ਨੇ, ਦਿਨ ਰਾਤ ਜਿਹੜੀ ਹੈ ਇਸ ਤੇ ਸਰਚ ਚੱਲ ਰਹੀ ਹੈ। ਤਾਂ ਹੁਣ ਜਾਣਕਾਰੀ ਮਿਲ ਰਹੀ ਹੈ ਕਿ 15 ਲੋਕਾਂ ਦਾ ਪਤਾ ਲੱਗਿਆ ਹੈ ਕਿ ਜਿਹੜੇ ਇਹ ਮਦਦ ਕਰਦੇ ਸੀਗੇ। ਤਾਂ ਹਾਲਾਂਕਿ ਇਹਨਾਂ ਤੇ ਖਦਸ਼ਾ ਹੈ, ਇਹ ਕਿੰਨਾ ਕੁ ਇਸ 'ਤੇ ਸੱਚਾਈ ਹੋਏਗੀ ਇਹ ਤਾਂ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ 15 ਲੋਕਾਂ ਤੇ ਜ਼ਰੂਰ ਪਹਿਲਗਾਮ ਮਾਮਲੇ ਨੂੰ ਲੈ ਕੇ ਜਾਂਚ ਪੜਤਾਲ ਸ਼ੁਰੂ ਹੋਈ ਹੈ ਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਜੇਕਰ ਦੇਖਿਆ ਜਾਵੇ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਆਰਾਮ ਨਾਲ ਫਰਾਰ ਹੋ ਗਏ ਆ ਜਿਹੜੇ ਅੱਤਵਾਦੀ ਆਏ ਸੀ, ਤਾਂ ਉਹਨਾਂ ਅੱਤਵਾਦੀਆਂ ਦਾ ਹਾਲਾਂਕਿ ਹੁਣ ਤੱਕ ਸਰਚ ਅਭਿਆਨ ਚੱਲ ਰਿਹਾ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਸਰਚ ਆਪਰੇਸ਼ਨ ਚੱਲ ਰਹੇ ਨੇ। ਤਾਂ ਦੂਜੇ ਪਾਸੇ ਹੁਣ ਇਹ ਵੀ ਜਿਹੜੀ ਆ ਜਾਣਕਾਰੀ ਮਿਲ ਰਹੀ ਹੈ ਕਿ 15 ਲੋਕ ਸਾਹਮਣੇ ਆਏ ਨੇ ਜਿਨ੍ਹਾਂ ਦੇ ਅੱਤਵਾਦੀਆਂ ਦੀ ਮਦਦ ਕਰਨ ਦਾ ਖਦਸ਼ਾ ਹੈ, ਜਿਨ੍ਹਾਂ ਨੂੰ ਕਿ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਉੱਥੇ ਹੀ 4 ਅੱਤਵਾਦੀ ਜੋ ਕਿ ਆਰਮੀ ਦੀ ਜਿਹੜੀ ਆ ਵਰਦੀ ਪਾ ਕੇ ਆਉਂਦੇ ਨੇ ਤੇ ਪਹਿਲਗਾਮ 'ਚ ਆਨੰਦਮਈ ਜੀਵਨ ਬਤੀਤ ਕਰ ਰਹੇ ਲੋਕਾਂ ਤੇ ਗੋਲੀਆਂ ਚਲਾ ਦਿੰਦੇ ਨੇ। ਜਿੱਥੇ ਇੱਕ ਪਾਸੇ ਜਸ਼ਨ ਦਾ ਮਾਹੌਲ ਸੀ, ਲੋਕਾਂ ਦੇ ਲਈ ਖੂਬ ਜਿਹੜਾ ਆਨੰਦ ਮਾਣਿਆ ਜਾ ਰਿਹਾ ਸੀ, ਕਿਸੇ ਦਾ ਵਿਆਹ ਹੋਇਆ ਸੀ ਤੇ ਹਨੀਮੂਨ ਦੇ ਜਿਹੜੇ ਆ ਦਿਨਾਂ ਨੂੰ ਇੰਜੋਏ ਕਰ ਰਿਹਾ ਸੀ, ਤਾਂ ਦੂਜੇ ਪਾਸੇ ਕੁਝ ਜਿਹੜੇ ਬੱਚੇ ਵੀ ਆ ਜਿਹੜੇ ਉੱਥੇ ਇੰਜੋਏ ਕਰ ਰਹੇ ਸੀ, ਪਰ ਉਹਨਾਂ ਨੂੰ ਉੱਥੇ ਜਿਹੜਾ ਸਿੱਧਾ ਅੱਤਵਾਦੀ ਆ ਕੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਉੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਨੇ ਵੀ ਮਦਦ ਕੀਤੀ ਅਤੇ ਉਹਨਾਂ ਨੂੰ ਇਹਨਾਂ ਗੋਲੀ ਦੀਆਂ ਬੌਛਾੜਾਂ ਵਿੱਚੋਂ ਬਾਹਰ ਕੱਢਿਆ। ਪਰ ਕੁਝ ਲੋਕਾਂ ਤੇ ਹੁਣ ਸ਼ੱਕ ਹੈ ਅਤੇ ਕਰੀਬ 15 ਲੋਕਾਂ ਤੇ ਸ਼ੱਕ ਜਤਾਇਆ ਗਿਆ। ਮੀਡੀਆ ਦੇ ਹਵਾਲੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੇ ਵੱਖ-ਵੱਖ ਮੀਡੀਆ ਅਦਾਰਿਆਂ ਵੱਲੋਂ ਜਿਹੜੀ ਹੈ ਉਹ ਜਾਣਕਾਰੀ ਜਿਹੜੀ ਸਾਹਮਣੇ ਆਈ ਹੈ ਕਿ 15 ਲੋਕਾਂ ਦੇ ਜਿਹੜੇ ਆ ਖਦਸ਼ਾ ਹੋਇਆ ਕਿ ਇਹਨਾਂ ਵੱਲੋਂ ਅੱਤਵਾਦੀਆਂ ਦੀ ਮਦਦ ਕੀਤੀ ਹੋਣੀ ਹੈ ਇਹਨਾਂ ਲੋਕਾਂ ਨੇ, ਤਾਂ ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਜੇਕਰ ਇਹਨਾਂ 15 ਲੋਕਾਂ ਦੇ ਬਾਰੇ ਕੁਝ ਸੱਚਾਈ ਸਾਹਮਣੇ ਆ ਜਾਂਦੀ ਹੈ ਤਾਂ ਇਹ ਕਿਤੇ ਨਾ ਕਿਤੇ ਉਹੀ ਗੱਲ ਹੋ ਜਾਏਗੀ ਕਿ ਆਪਣੇ ਨੇ ਹੀ ਗੱਦਾਰੀ ਕੀਤੀ ਹੈ। ਤੇ ਉੱਥੇ ਹੀ ਇਸ ਘਟਨਾ ਦੇ ਨਾਲ ਕਿਤੇ ਨਾ ਕਿਤੇ ਵੱਡਾ ਜਿਹੜਾ ਉਹ ਜਿਹੜੀ ਆ ਹੜਕੰਪ ਮੱਚਿਆ ਹੋਇਆ। ਦੋਵੇਂ ਦੇਸ਼ ਆਹਮੋ ਸਾਹਮਣੇ ਹੋ ਚੁੱਕੇ ਨੇ, ਭਾਰਤ ਪਾਕਿਸਤਾਨ। ਇੱਕ ਤੋਂ ਬਾਅਦ ਇੱਕ ਫੈਸਲਾ ਜਿਹੜਾ ਲਿਆ ਜਾ ਰਿਹਾ ਭਾਰਤ ਵੱਲੋਂ, ਤਾਂ ਉਧਰ ਆਰਮੀ ਨੂੰ ਵੀ ਅਲਰਟ ਤੇ ਰੱਖਿਆ ਹੋਇਆ ਪਾਕਿਸਤਾਨ ਨੇ, ਤਾਂ ਇੱਧਰ ਭਾਰਤੀ ਫੌਜ ਵੀ ਪੂਰੀ ਤਰ੍ਹਾਂ ਜਿਹੜੇ ਆ ਤਿਆਰੀ 'ਚ ਜੁਟੀ ਹੋਈ ਹੈ। ਹਾਲਾਂਕਿ ਬਹੁਤ ਸਾਰੇ ਦੇਸ਼ ਆ ਜਿਹੜੇ ਉਹ ਗੱਲਬਾਤ ਰਾਹੀਂ ਹੀ ਇਸ ਮਸਲੇ ਦਾ ਹੱਲ ਕੱਢਣ ਦੇ ਲਈ ਕਹਿ ਰਹੇ ਨੇ ਤੇ ਉਧਰ ਹੀ ਭਾਰਤ ਨੂੰ ਵੀ ਕਿਹਾ ਜਾ ਰਿਹਾ ਕਿ ਬਦਲਾ ਲਓ ਇਸ ਤਰੀਕੇ ਨਾਲ ਕਿ ਜ਼ਿਆਦਾ ਕਿਸੇ ਦਾ ਨੁਕਸਾਨ ਵੀ ਨਾ ਹੋਵੇ। ਹਾਲਾਂਕਿ ਇਸ ਦਾ ਬਦਲਾ ਕਦੋਂ ਲਿਆ ਜਾਏਗਾ, ਕੀ ਕਾਰਵਾਈ ਹੋਏਗੀ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ 15 ਲੋਕਾਂ ਤੇ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਇਹਨਾਂ ਲੋਕਾਂ ਨੇ ਮਦਦ ਕੀਤੀ ਹੈ ਅੱਤਵਾਦੀਆਂ ਦੀ।